ਐਡੇ ਵੱਡੇ ਅਫਸਰ ਦੀ ਘਰ ਵਾਲੀ ਹੈ, ਜਿਨ੍ਹਾਂ ਨੇ ਇੰਨੀ ਸੰਪਤੀ ਬਣਾਈ, ਤੁਹਾਡੇ ਵਾਸਤੇ ਇੰਨਾ ਕੁਝ ਬਣਾਇਆ, ਤੇ ਅੱਜ ਤੁਸੀਂ ਪਾਟੇ ਕੱਪੜਿਆਂ 'ਚ ਬੈਠੇ ਹੋ।
ਜਮਾਈ ਕੋਲੇ ਤੇ ਕੁੜੀਆਂ ਕੋਲੇ ਹੈ ਜੀ ਪ੍ਰਾਪਰਟੀ, 2.5-3 ਕਰੋੜ ਦੀ ਪ੍ਰਾਪਰਟੀ ਸੀ ਜੀ ਇਹਨਾਂ ਕੋਲੇ।
ਸਾਰਾ ਦਿਨ ਪਰਮਾਤਮਾ ਦਾ ਨਾਮ ਜਪਦੀ। ਮੈਂ ਕਹਿੰਦੀ ਪਰਮਾਤਮਾ ਸਹਾਈ ਹੈ, ਸਭ ਤੋਂ ਵੱਡਾ ਪਰਮਾਤਮਾ ਹੈ। ਫਿਰ ਵੀ ਪਤਾ ਨਹੀਂ ਕੀ ਹੋ ਗਿਆ।
ਉਹ ਇਹਨਾਂ ਤੋਂ ਸਾਈਨ ਕਰਾ ਕੇ ਲੈ ਜਾਂਦੇ ਆ ਜੀ ਪੈਨਸ਼ਨ ਤੇ, ਤੇ 15,000 ਰੁਪਏ ਇਹਨਾਂ ਦੀ ਪੈਨਸ਼ਨ ਆਉਂਦੀ ਹੈ ਮਹੀਨੇ ਦੀ, ਉਹ ਕਢਾ ਲੈਂਦੀ ਹੈ ਜੀ ਇਹਨਾਂ ਦੀ ਛੋਟੀ ਕੁੜੀ। ਇੱਕ ਕੋਠੀ ਸੀ, ਬੰਦ ਕਮਰਾ ਸੀ ਜੀ, ਬਾਹਰੋਂ ਲੋਕ ਲਾ ਕੇ ਚਲੇ ਜਾਂਦੇ ਸੀਗੇ ਤੇ ਉਹਨਾਂ ਨੂੰ ਇੱਕ ਟਾਈਮ ਦੀ ਰੋਟੀ ਦੇ ਦਿੰਦੇ ਸੀਗੇ, ਉਹੀ ਇਹ ਰੋਟੀ ਤਿੰਨ ਟਾਈਮ ਖਾਂਦੇ ਸੀ ਜੀ।
ਤੁਹਾਡੀ ਕੋਠੀ?
ਕੋਠੀ ਪਾੜ ਕੇ। ਕਾਹਦੀ ਕੋਠੀ ਸੀ ਜੀ? ਬਸ ਆਹ ਮੌਤ ਸੀਗੀ। ਇੱਥੇ ਲਿਖ ਦੇ, ਇੱਥੇ ਲਿਖ ਦੇ, ਲਿਖਾਈ ਗਿਆ ਮੈਥੋਂ। ਮੈਂ ਦਸਤਖਤ ਕਰੀ ਗਈ। ਮੈਨੂੰ ਕੀ ਪਤਾ ਮੇਰੇ ਨਾਲ ਧੋਖਾ ਹੋਊਗਾ। ਮੈਂ ਦਸਤਖਤ ਕਰੀ ਗਈ, ਉਹ ਸਾਰਾ ਹੜਾ। ਫਿਰ ਮੈਨੂੰ ਇੱਕ ਦਿਨ ਕਹਿੰਦੀ, ਮਾਂ ਪੁੱਤ ਤੂੰ ਆਪਦੇ ਕੋਠੇ ਦਾ ਨਾਂ ਲਵਾ ਲਈ। ਫਿਰ ਮੈਂ ਹੁਣ ਕੀ ਕਰਾਂ?
ਹਾਏ ਹਾਏ।
ਮੈਨੂੰ ਕਹਿੰਦੀ, ਮੈਂ ਅਰੇ ਕੀ ਕਰਾਂ? ਤੈਨੂੰ ਰੋਟੀ ਦੇ ਜਾਣੇ, ਰੋਟੀ ਦੇ ਜਾਣੇ ਥੋੜੀ ਹੈ ਕਹਿੰਦੀ, ਹੋਰ ਤੂੰ ਕੀ ਭਾਲਦੀ ਹੈ? ਹੁਣ ਉਹ ਗੱਲ ਯਾਦ ਆਉਂਦੀ ਹੈ ਮੇਰੇ, ਜਿਉਣ ਨੂੰ ਜੀ ਨਹੀਂ ਕਰਦਾ ਮੇਰਾ।
ਓ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ 'ਮਿੱਟੀ' ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਦਰਸ਼ਕੋ, ਅਸੀਂ ਅਕਸਰ ਕਹਾਣੀਆਂ ਸੁਣਦੇ ਵੀ ਹਾਂ ਤੇ ਸਾਡੇ ਆਸ-ਪਾਸ ਵੀ ਦੇਖਦੇ ਹਾਂ ਕਿ ਜਿਹੜੇ ਪੁੱਤ ਨੇ ਉਹ ਤਾਂ ਕਪੁੱਤ ਬਣ ਜਾਂਦੇ ਨੇ, ਪਰ ਧੀਆਂ ਜੋ ਕਿ ਮਾਂ-ਬਾਪ ਦਾ ਦੁੱਖ ਵੰਡਾਉਂਦੀਆਂ ਨੇ ਜਾਂ ਫਿਰ ਜੇਕਰ ਮਾਂ-ਬਾਪ ਸੀ ਵੀ ਕਰਨ ਤਾਂ ਇੰਨਾ ਕੁ ਵੀ ਦੁੱਖ ਮਾਂ-ਬਾਪ ਦਾ ਉਹ ਝੱਲ ਨਹੀਂ ਸਕਦੀਆਂ। ਅੱਜ ਮੈਂ ਇੱਕ ਅਜਿਹੀ ਮਾਤਾ ਦੇ ਕੋਲੇ ਬੈਠੀ ਹਾਂ ਜੋ ਕਿ ਇੱਕ ਅਫਸਰ ਦੀ ਘਰ ਵਾਲੀ ਹੈ ਔਰ ਕਰੋੜਾਪਤੀ ਇਹ ਮਾਤਾ ਦੀ ਜਾਇਦਾਦ ਦੀ ਕੀਮਤ ਹੈ, ਕਰੋੜਾਪਤੀ ਮਾਤਾ। ਪਰ ਤੁਹਾਨੂੰ ਦੱਸਾਂਗੇ ਕਿ ਕਿਸ ਹਾਲਤ ਦੇ ਵਿੱਚ ਇਹ ਬਠਿੰਡਾ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਮਿਲੇ। ਇੱਥੋਂ ਦੀ ਇੱਕ ਨਾਮੀ ਸੰਸਥਾ ਸਹਾਰਾ ਜਨ ਸੇਵਾ ਦੇ ਵਰਕਰਾਂ ਨੇ ਇਹਨਾਂ ਮਾਤਾ ਨੂੰ ਰੈਸਕਿਊ ਕੀਤਾ। ਸਾਡੇ ਨਾਲ ਲਾਜਵੰਤੀ ਮਾਤਾ ਨੇ ਔਰ ਇਹਨਾਂ ਦੇ ਪਤੀ ਬਨਾਰਸੀ ਦਾਸ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਬਤੌਰ ਇੰਸਪੈਕਟਰ ਸੇਵਾਵਾਂ ਨਿਭਾਉਂਦੇ ਰਹੇ ਨੇ, ਪਰ ਹੁਣ ਉਹ ਜਿਹੜਾ ਹੈਗਾ ਇਸ ਦੁਨੀਆ ਤੇ ਨਹੀਂ ਹੈਗੇ। ਪਰ ਉਹਨਾਂ ਦੇ ਜਾਣ ਮਗਰੋਂ ਇਹਨਾਂ ਦਾ ਪੁੱਤ ਤਾਂ ਕੋਈ ਹੈ ਨਹੀਂ ਸੀ, ਪਰ ਜਿਹੜੀਆਂ ਧੀਆਂ ਨੇ ਤੇ ਜਿਹੜੇ ਜਵਾਈ ਹੈ, ਉਹਨਾਂ ਨੇ ਕੋਈ ਕਪੁੱਤਾਂ ਤੋਂ ਘੱਟ ਇਹਨਾਂ ਦੇ ਨਾਲ ਸਲੂਕ ਨਹੀਂ ਕੀਤਾ। ਔਰ ਇਸ ਤੋਂ ਬਾਅਦ, ਇਸ ਤੋਂ ਇਲਾਵਾ ਵੀ ਹੋਰ ਵੀ ਰਿਸ਼ਤੇਦਾਰਾਂ ਨੇ ਕਿਸ ਤਰ੍ਹਾਂ ਇਹਨਾਂ ਦੀ ਕਰੋੜਾਂ ਦੀ ਸੰਪਤੀ ਦੇ ਉੱਪਰ, ਜਾਇਦਾਦ ਦੇ ਉੱਪਰ ਉਹਨਾਂ ਨੇ ਹੜੱਪੀ ਹੈ, ਮਾਤਾ ਤੋਂ ਕਿਸ ਤਰ੍ਹਾਂ ਸਾਈਨ ਕਰਾ ਕੇ, ਕਿੱਦਾਂ ਇਹਨਾਂ ਨੂੰ ਇੰਜੈਕਸ਼ਨਸ ਦੇ ਕੇ, ਸਾਰੀ ਕਹਾਣੀ ਮਾਤਾ ਲਾਜਵੰਤੀ ਸਾਨੂੰ ਆਪ ਦੱਸਣਗੇ। ਗੱਲਬਾਤ ਕਰਦੇ ਹਾਂ। ਮਾਤਾ ਜੀ।
ਹਾਂ ਬੇਟਾ।
ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਹੁਣ?
ਕਿਵੇਂ?
ਕਿਵੇਂ ਤੁਹਾਨੂੰ ਮਹਿਸੂਸ ਹੋ ਰਿਹਾ? ਤੁਸੀਂ ਠੀਕ ਹੋ ਹੁਣ?
ਉਹ ਤਾਂ ਠੀਕ ਆ ਪੁੱਤ। ਉਹ ਕਿਸੇ ਗੱਲ ਦਾ ਬੋਝ ਪੈ ਜਾਂਦਾ, ਜਦੋਂ ਗੱਲਾਂ ਯਾਦ ਕਰ ਲੈਂਦੇ ਨਾ, ਫਿਰ ਉਹਦਾ ਬੋਝ ਪੈ ਜਾਂਦਾ।
ਤੁਹਾਡੀ ਉਮਰ ਕਿੰਨੀ ਹੈ ਮਾਤਾ ਜੀ?
ਉਮਰ ਤਾਂ ਮੇਰੀ ਹੋਊਗੀ 80 ਦੀ ਵੀ ਹੋ ਸਕਦੀ ਹੈ ਪੁੱਤ।
ਅੱਛਾ ਜੀ।
85 ਦੀ ਵੀ ਹੋ ਸਕਦੀ ਹੈ, ਦੋ ਘੱਟ ਘੱਟ ਵੀ ਹੋ ਸਕਦੀ ਹੈ, ਵੱਧ ਵੀ ਹੋ ਕਿ ਅੱਗੇ ਤਾਂ ਬਸ ਉਹ ਲਿਖ ਦਿੰਦੇ। ਉਹ ਕਿਤੇ ਕਮੇਟੀ ਕਮੂਟੀ ਤੇ ਦਿੰਦੇ, ਕੋਈ ਨਾ ਦਿੰਦਾ, ਬਸ ਐਂ ਸਿੱਧੀਆਂ ਹੁੰਦੀਆਂ ਹੁੰਦੀਆਂ।
ਤੇ ਤੁਸੀਂ ਮਤਲਬ ਕੁੜੀ ਕਿੱਥੋਂ ਦੇ ਸੀਗੇ? ਤੁਹਾਡੇ ਪੇਕੇ?
ਪੇਕੇ ਮੇਰੇ? ਹਾਂ। ਜਾਖਲ ਸੇ। ਊਂ ਤਾਂ ਅਸੀਂ ਪਿੱਛਾ ਤਾਂ ਸਾਡਾ ਹੈਗਾ ਲਵੇ ਧਨਪੁਰਾ ਪਿੰਡ ਹੈ।
ਅੱਛਾ ਜੀ।
ਉੱਥੋਂ ਦੇ ਬਰੇਟਿਆਂ ਲਵੇ। ਤੇ ਫਿਰ ਉਹ ਅਸੀਂ ਬਹੁਤ ਚਿਰ ਦੇ, ਮੈਂ ਗੋਦੀ ਸੀ, ਗੋਦੀ ਸੀ, ਪਤਾ ਨਹੀਂ ਕਿੱਥੇ ਆ ਗਈ। ਫਿਰ ਮੈਂ ਦੇਖੀ, ਉਦੋਂ ਹੋਈ ਸੀ।
ਮਤਲਬ ਤੁਸੀਂ ਚੰਗੇ ਪਰਿਵਾਰ ਦੇ ਸੀ, ਚੰਗੇ ਮਹਾਜਨ ਬਣੀਆ ਪਰਿਵਾਰ ਦੀ ਧੀ ਵੀ ਸੀ ਤੇ ਨੂੰਹ ਵੀ।
ਸਾਡਾ ਤਾਂ ਬਹੁਤ ਵੱਡਾ ਪਰਿਵਾਰ ਸੀਗਾ ਬੇਟਾ। ਪੇਕਿਆਂ ਦਾ ਸੀ, ਫਿਰ ਇੱਥੋਂ ਦੇ ਹੈ ਹੋ ਗਏ। ਵਿਗੜੇ ਤਾਂ ਕਿਸੇ ਨਾਲ ਕਦੇ ਸੀ ਨਹੀਂ।
ਤੇ ਵਿਆਹੇ ਤੁਸੀਂ ਬਠਿੰਡੇ ਆਏ ਸੀ?
ਨਹੀਂ ਜੀ, ਬਠਿੰਡੇ ਨਹੀਂ ਆਈ ਸੀ। ਵਿਆਹੀ ਤਾਂ ਮੈਂ ਆਈ ਸੀ, ਆਹ ਮਾਨਸਾ ਹੀ ਆਈ ਸੀ।
ਮਾਨਸਾ ਵਿਆਹੇ ਆਏ ਸੀ। ਅੱਛਾ, ਅੱਛਾ। ਘਰ ਵਾਲੇ ਦਾ ਕੀ ਨਾਂ ਸੀ ਤੁਹਾਡੇ?
ਬਨਾਰਸੀ ਦਾਸ।
ਕੀ ਕਰਦੇ ਸੀ ਉਹ?
ਇੰਸਪੈਕਟਰ ਸੀ ਜੀ ਚਰਚ ਕਮੇਟੀ 'ਚ।
ਤੁਸੀਂ 2 ਸਾਲਾਂ ਤੋਂ ਆਪਦੇ ਘਰ 'ਚ ਹੀ ਬੰਦ ਸੀਗੇ? ਬੋਲ ਕੇ ਦੱਸੋ।
ਹਾਂਜੀ, ਹਾਂਜੀ।
ਕੀ ਗੱਲ, ਕੀ ਕਾਰਨ ਹੈ? ਤਿੰਨ ਧੀਆਂ, ਤਿੰਨ ਜਵਾਈ, ਇੰਨਾ ਸੋਹਣਾ ਪਰਿਵਾਰ।
ਉਹਨਾਂ ਨੂੰ, ਮੈਨੂੰ ਕੀ, ਮੈਂ ਕੀ ਕਹਿ ਸਕਦੀ ਜੀ, ਉਹਨਾਂ ਨੂੰ ਹੈ ਵੀ ਮਰ ਜੂਗੀ, ਫਿਰ ਵੀ ਉਹ ਕਰੂ। ਅੱਜ ਭਈ ਪਹਿਲਾਂ ਆਪਾਂ ਕਬਜ਼ਾ।
ਪੈਨਸ਼ਨ ਮਿਲਦੀ ਹੈ ਤੁਹਾਨੂੰ ਤੁਹਾਡੇ ਪਤੀ ਦੀ?
ਪੈਨਸ਼ਨ ਮੈਨੂੰ ਮੇਰੀ ਕੁੜੀ ਬੰਨ੍ਹ ਕੇ ਗਈ ਸੀ, ਮਿਲਦੀ ਹੈ। ਇੱਕ ਆਹ ਕੁੜੀ ਹੈ ਜੈਤੋ ਵਾਲੀ ਸੀ ਨਾ ਜਿਹੜੀ, ਉਹਨੂੰ ਇੱਕ ਦਿਨ ਕਹਿਣ ਲੱਗੀ, ਕਹਿੰਦੀ, "ਪਾਪਾ ਤੂੰ ਕਿਵੇਂ ਬੈਠਾ?" ਉਹ ਕਹਿੰਦਾ, "ਪੁੱਤ ਬੈਠਾ ਤਾਂ ਨਹੀਂ, ਤੂੰ ਦੱਸ ਤੇਰੇ ਦਿਲ 'ਚ ਕੀ ਖੁਆਇਸ਼ ਹੈ?" ਕਹਿੰਦਾ, "ਜਿਹੜੀ ਕੁੜੀ ਛੁੱਟ ਰਹੀ ਹੈ ਨਾ ਆਪਣੀ, ਤੇ ਵੀ ਪੈਨਸ਼ਨ ਉਹਨੂੰ ਦਿੱਤੀ ਜਾਵੇ।"
ਸਾਰੀ ਦੀ ਸਾਰੀ?
ਹਾਂ, ਪੈਨਸ਼ਨ ਦਿੱਤੀ ਜਾਵੇ, ਹਾਂ। ਮੈਨੂੰ ਤਾਂ ਪਤਾ, ਉਦੋਂ ਤਾਂ ਥੋੜ੍ਹੀ ਸੀਗੀ ਪੈਨਸ਼ਨ, ਫਿਰ ਵਧ ਜਾਂਦੀ ਹੈ ਨਾ, ਕਿਉਂ ਉਹ ਲੱਗ ਜਾਂਦੇ, ਕਹਿੰਦੇ ਵੀ ਇੰਕਰੀਮੈਂਟ ਵੀ ਲੱਗ ਜਾਂਦੇ, ਹੋਰ ਵੀ ਲੱਗ ਜਾਂਦੇ ਨੇ, ਵਧੀ ਗਈ। ਤੇ ਕਹਿੰਦੀ, "ਕੋਈ ਨਾ, ਸਭ ਹੋ ਜਾਊਗਾ, ਹੋ ਜਾਊਗਾ।" ਉਹ ਬਸ ਹੋ ਜਾਊਗਾ, ਹੋ ਜਾਊਗਾ ਕਰਦੇ ਕਰਦੇ ਜਦੋਂ ਸਾਰਿਆਂ ਨੂੰ ਸਰੀਕਾ ਹੋ ਹੀ ਜਾਂਦਾ ਹੈ। ਉਹ ਫਿਰ ਇੱਧਰ ਆ ਗਏ।
ਸਾਡੇ ਸੁਣਨ ਚ ਆਇਆ ਕਿ ਤੁਹਾਡੇ ਕੋਲੇ ਕਰੋੜਾਂ ਦੀ ਪ੍ਰਾਪਰਟੀ ਸੀ, 2.5-3 ਕਰੋੜ ਦੀ ਪ੍ਰਾਪਰਟੀ ਸੀਗੀ ਮਾਨਸਾ ਵਿਖੇ। ਉਹ ਪ੍ਰਾਪਰਟੀ ਦਾ ਕੀ ਹੋਇਆ ਜੀ?
ਦੇਖ ਜੀ, ਮੇਰੀ ਗੱਲ ਸੁਣੋ, ਕੋਈ ਤਾਂ ਕਹਿੰਦਾ ਉਸ ਕੋਲੇ ਹੈ, ਮਾਤਾ ਕੋਲੇ ਹੈ, ਕੋਈ ਕਹਿੰਦਾ ਉਹ ਲੈ ਗਿਆ, ਧੀਆਂ ਲੈ ਗਈਆਂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਮੈਨੂੰ ਤਾਂ ਅਸਲ ਗੱਲ ਮੈਨੂੰ ਤਾਂ ਹੀ ਨਹੀਂ ਪਤਾ, ਮੈਨੂੰ ਪੁੱਤ ਨਹੀਂ ਮੈਂ ਜੇ ਪਤਾ ਵੀ ਕੋਈ ਤਾਂ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ।
ਅਸਲ ਗੱਲ ਕੀ ਹੈ?
ਹੁਣ ਪਵਨ ਵੀ ਆਇਆ ਸੀ, ਦੇਖ ਲੈ, ਆਇਆ ਸੀ ਨਾ ਪਵਨ ਤੇਰੇ ਕੋਲ, ਉਹ ਵੀ ਦੇਖ ਕੇ ਦੱਸ ਕੇ ਗਿਆ। ਉਹ ਕਹਿੰਦਾ, "ਤੂੰ ਕੁਛ ਨਹੀਂ ਕਹਿਣਾ, ਤੇਰੇ ਕਿਹੜੇ ਸਾਲੀਆਂ ਲੱਗਦੀਆਂ, ਤੇਰਾ ਲੱਗਦਾ ਕੀ ਹੈ ਕੋਈ? ਮੇਰਾ ਭਾਣਜਾ ਹੈ ਜਿਹੜਾ ਹੁਣ ਉਹਨੇ ਚੱਕ ਚੱਕੀ ਹੈ। ਤੇ ਤੇਰੀ ਲੱਗਦੀਆਂ ਕੀ ਨੇ?" ਕਹਿੰਦਾ।
ਕੁੜੀਆਂ।
ਹਾਂ, ਲੱਗਦੀਆਂ ਕੀ ਨੇ? ਕਹਿੰਦਾ, ਜਦੋਂ ਤੇਰੀ ਬਣਦੀਆਂ ਹੀ ਨਹੀਂ ਹੈਗੀਆਂ। ਹਾਂ। ਲਾਲਚ ਪੈਸੇ ਪੈ ਰਹੇ ਹੈ। ਹੁਣ ਇੱਕ ਨੇ ਕਹਿਤਾ, ਕਹਿੰਦਾ, "ਤੂੰ ਜੇ ਮੇਰੇ ਕੋਲ ਰਹੇਂਗੀ, ਤੂੰ ਪੈਸੇ ਦੇ, ਪੈਸੇ ਦੇ ਜਿੰਨਾ ਚਿਰ ਮੈਂ" ਨਹੀਂ, ਉਹ ਜਮਾਈ ਕਹਿੰਦਾ, "ਪੈਸੇ ਦੇ, ਧੀਆਂ ਲਾ ਲਾ ਵਿੱਚ ਹੀ ਹੋਣਗੀਆਂ ਅਗਲੀਆਂ।
ਧੀਆਂ ਪੈਸੇ ਮੰਗਦੀਆਂ?
ਹਾਂ। ਪੈਸੇ ਦੇ।" ਉਹ ਕਹਿੰਦਾ, "ਪੈਸੇ ਮੈਂ ਦੇ ਦੂੰ।"
ਪੈਸੇ ਦੇ ਦੂੰ, ਆਹ ਪੈਸੇ ਕਹਿੰਦੇ ਤੂੰ ਵੀ ਜੇ ਮੈਂ ਤੇ 10 ਦੇ ਰੱਖਾਂ, 8 ਦੇ ਰੱਖਾਂ, 15 ਦੇ ਰੱਖਾਂ, ਇਹ ਪੈਸੇ ਲੱਗ ਜਾਣਗੇ। ਉਦੋਂ ਬਾਅਦ ਵੀ ਕਹਿੰਦੇ ਬੁੜੀ ਦੇਊਗੀ, ਕਹਿੰਦੇ ਬੁੜੀ ਦੇਊ ਕਿੱਥੋਂ ਜਦੋਂ ਤੂੰ ਇੱਕ ਵਾਰੀ ਗੁੱਛ ਲਈ ਬੁੜੀ ਕਿੱਥੋਂ, ਫਿਰ ਚੱਲ ਤੂੰ 10 ਦਿਨ ਤੂੰ ਰੱਖ ਲਈ।
ਹੂੰ
ਫਿਰ ਬੁੜੀ ਕਹਿੰਦੀ ਦੇਖੀ ਕਹੇਗਾ ਤਾਂ ਦੂਜਾ ਵੀ ਕਹੂਗਾ ਦੇ, ਬੁੜੀ ਕਿੱਥੋਂ ਹੱਗੀ ਜਾਊਗੀ ਜਦੋਂ ਬੁੜੀ ਨੂੰ ਕੁਛ ਦਿੰਦੇ ਹੀ ਨਹੀਂ ਤੁਸੀਂ।
ਹੂੰ।
ਉਹ ਬਸ ਐਂ ਕਰਕੇ ਕਰੀ ਗਈ ਆਪ।
ਤੁਸੀਂ ਤੁਹਾਡੇ 2 ਸਾਲਾਂ ਤੋਂ ਬਹੁਤ ਜਿਹੜੇ ਹਾਲਾਤ ਸੀ ਉਹ ਬਹੁਤ ਦਯਨੀ ਹਾਲਾਤ ਸੀਗੇ, ਤੇ ਤੁਸੀਂ ਕਿੱਥੇ ਬੰਦ ਸੀਗੇ? ਕਿਵੇਂ ਤੁਹਾਨੂੰ ਕਿੱਥੋਂ ਕਿਹਨਾਂ ਨੇ ਕੱਢਿਆ?
ਮਕਾਨ 'ਚ ਜਿੱਥੇ ਮੇਰੇ ਕੋਠੀ ਪਈ ਹੈ ਨਾ ਉੱਥੇ ਕੋਠੀ ਭਰ ਕੇ।
ਤੁਹਾਡੀ ਕੋਠੀ?
ਕਾਹਦੀ ਕੋਠੀ ਸੀ ਜੀ, ਬਸ ਮੌਤ ਸੀਗੀ।
ਹੂੰ।
ਕੀ ਕਰਨਾ ਸੀ ਮੈंने ਕੋਠੀਆਂ ਦਾ ਕਰਨਾ ਵੀ ਕੀ ਸੀ ਪੁੱਤ ਤੇਰੇ ਕੋਲ, ਜਦੋਂ ਥਾਂ ਥੋੜ੍ਹੀ ਜਿਹੀ ਪਈ ਸੀ।
ਹਾਏ।
ਇਦੋਂ ਤਾਂ ਗਹਿਣੇ ਚੰਗਾ ਆ ਕੋਠੀਆਂ ਨਾਲੋਂ ਤਾਂ।
ਹਾਂ।
ਹਾਂ ਤੇ
ਤੁਸੀਂ ਐਡੇ ਵੱਡੇ ਅਫਸਰ ਦੀ ਘਰ ਵਾਲੀ, ਐਡੇ ਵੱਡੇ ਅਫਸਰ ਦੀ ਘਰ ਵਾਲੀ ਹੈ ਜਿਨ੍ਹਾਂ ਨੇ ਇੰਨੀ ਸੰਪਤੀ ਬਣਾਈ, ਤੁਹਾਡੇ ਵਾਸਤੇ ਇੰਨਾ ਕੁਝ ਬਣਾਇਆ, ਤੇ ਅੱਜ ਤੁਸੀਂ ਪਾਟੇ ਕੱਪੜਿਆਂ 'ਚ ਬੈਠੇ ਹੋ, ਕੀ ਗੱਲ ਹੈ?
ਹਾਂ ਪਾਟੇ ਕੱਪੜੇ ਤਾਂ ਬੈਠੀ ਹਾਂ ਪੁੱਤ ਮੈਂ। ਅੱਗੇ ਤਾਂ ਪੁੱਤ ਮੈਂ ਖੜੀ ਹੋ ਜਾਂਦੀ, ਮਾੜਾ ਮੋਟਾ ਉੱਠਦੀ ਬਹਿੰਦੀ ਸੀਗੀ, ਹੁਣ ਇਹ ਨਹੀਂ ਪਤਾ ਮੈਨੂੰ 5-6 ਦਿਨਾਂ ਪਹਿਲਾਂ ਠੀਕ ਸੀ। ਮੈਂ ਚੱਕ ਕੇ ਉਧਰ ਉਧਰ ਹੀ ਮਾੜਾ ਮੋਟਾ, ਮੈਂ ਕਹਿੰਦੇ ਅੰਗ ਹਿਲਾਈ ਜਾਵੇ ਚੰਗਾ ਰਹਿੰਦਾ ਬੰਦਾ। ਉਦੋਂ ਤਾਂ ਮੈਂ ਮਾੜਾ ਮੋਟਾ ਕਰੀ ਗਈ। ਜਦੋਂ ਮੈਂ ਜਮੀ ਜੁੜ ਕੇ ਥੱਲੇ ਬਹਿ ਗਈ ਨਾ, ਉੱਤੇ ਹੋਇਆ ਜਾਵੇ ਨਾ ਥੱਲੇ ਹੋਇਆ ਜਾਵੇ, ਬਿਠਾਤੀ ਪਤਾ ਨਹੀਂ ਕਾਸ ਨੇ ਭਾਈ ਕਾਸ ਨਾ। ਉਦੋਂ ਬਾਅਦ ਬਸ ਫਿਰ ਮੈਂ ਜੁੜ ਗਈ। ਮੈਂ ਕਿਹਾ ਝਾਕੀ ਜਾਵਾਂ ਵੀ ਫਿਰ ਖੜੀ ਹੋਵਾਂ ਨਾ ਵੀ ਮੈਂ ਦੇਖਾਂ ਉੱਠਾਂ ਉੱਠਾ ਨਾ ਜਾਵੇ। ਬਸ ਇੱਕ ਥਾਂ ਡਿੱਗੀ ਰਹੀ, ਟੁੱਟੀ ਪਿਸ਼ਾਬ ਆਈ ਆਈ।
ਹਾਏ ਹਾਏ, ਇੱਕ ਕਮਰੇ 'ਚ। ਤੇ ਰੋਟੀ ਪਾਣੀ ਦਾ ਕਿਵੇਂ ਕਰਦੇ ਸੀ?
ਰੋਟੀ ਪਾਣੀ ਇੱਕ ਡੰਗ ਤੈਨੂੰ ਕਹੀ ਤਾਂ ਜਾਂਦੀ, ਜਵਾਈ ਦੇ ਜਾਂਦਾ ਸੀ ਲਾ ਕੇ, ਧੀ ਦੇ ਦਿੰਦੀ ਪਕਾ ਕੇ, ਇੱਕ ਡੰਗ ਰੋਟੀ ਦੇ ਜਾਂਦੀ।
ਜਿਵੇਂ ਜਾਨਵਰ ਨੂੰ ਰੋਟੀ ਪਾ ਕੇ ਜਾਂਦੇ ਉਵੇਂ?
ਹਾਂ, ਜਾਨਵਰ ਵੀ ਮੇਰੇ ਨਾਲੋਂ ਵਧੀਆ ਸੀਗਾ ਮੈਂ ਕਹਿੰਦੀ ਹਾਂ।
ਹੂੰ
ਰੋਟੀ ਦੇ ਜਾਂਦੀ ਬਸ ਹੀ ਠੰਡਾ। ਜੇ ਮੈਂ ਕਿਹਾ ਪੁੱਤ ਐਂ ਕਰੋ, ਆਉਂਦੇ ਤਾਂ ਤੁਸੀਂ ਸਾਰਾ ਦਿਨ ਗੇੜੇ ਮਾਰਦੇ ਹੋ, ਵੀ ਦੋ ਰੋਟੀਆਂ ਇੱਕ ਵਾਰ, ਦੋ ਰੋਟੀਆਂ ਨਾਲ ਤਾਂ ਆਟਾ ਬਚੇ, ਵੀ 6 ਰੋਟੀਆਂ 7 ਰੋਟੀਆਂ ਮੈਨੂੰ ਮੁੱਕਦੀਆਂ ਨਹੀਂ, ਆਪਾਂ ਨੇ ਕਰਨਾ ਕੀ ਹੈ। ਤੇ ਨਾ ਕਹਿੰਦਾ ਕੋਈ ਸਾਡੇ ਕੋਈ ਨਹੀਂ ਆਉਂਦਾ, ਨਾ ਕੋਈ ਮੇਰਾ ਜਵਾਕ ਆਵੇ, ਸਾਰੇ ਜਵਾਬ ਦੇ ਗਏ।
ਹੂੰ।
ਫਿਰ ਬਸ ਉਹ ਜਿਵੇਂ ਹੈ ਹੀ ਸੀ ਐਂ ਚੱਕ ਕੇ ਲਿਬੜੇ ਹੱਥਾਂ ਨਾਲ।
ਪੁੱਤ ਤੁਹਾਡੇ ਹੈ ਨਹੀਂ ਕੋਈ?
ਮੁੰਡਾ ਮੇਰੇ ਹੈ ਨਹੀਂ ਮੇਰਾ, ਮੁੰਡਾ ਮੇਰੇ ਹੈ ਨਹੀਂ ਦਾਦਾ, ਧੀਆਂ ਸੀ ਮੇਰੇ।
ਮੁੰਡਾ ਹੈ ਨਹੀਂ, ਤੇ ਧੀਆਂ ਨੇ ਕੋਈ ਕਸਰ ਨਹੀਂ ਛੱਡੀ।
ਹਾਂ, ਮੇਰੇ ਉਹ ਜਿਹੜੀ ਕੁੜੀ ਛੋਟੀ ਹੈ ਨਾ, ਉਹਦਾ ਮੁੰਡਾ ਇੱਕ, ਉਹ ਨਹੀਂ ਛੱਡਦਾ ਖਹਿੜਾ ਮੇਰਾ।
ਹੂੰ।
ਉਹ ਮੋਹ ਕਰਦਾ, ਕਹਿੰਦਾ ਮੇਰੀ ਮਾਂ ਮਰ ਗਈ ਤਾਂ ਹੋ ਜੂ। ਉਹ ਮੈਨੂੰ ਹੈ ਸੀ ਮੈਂ ਚੱਲ ਜੇ ਮਾੜਾ ਮੋਟਾ।
ਪਰ ਜਦੋਂ ਤੁਸੀਂ ਮਿਲੇ ਹੋ ਸਹਾਰਾ ਜਨ ਸੇਵਾ ਦੇ ਜਿਹੜੇ ਵਲੰਟੀਅਰ ਹੈ ਉਹਨਾਂ ਨੂੰ, ਜਦੋਂ ਤੁਹਾਨੂੰ ਇਹਨਾਂ ਨੇ ਕੱਢਿਆ, ਉਹ ਵੀ ਕਿਸੇ ਦੇ ਘਰ ਚੋਂ ਜਾ ਕੇ ਤੁਹਾਨੂੰ ਕੱਢਿਆ ਇਹਨਾਂ ਨੇ, ਤਾਂ ਉਦੋਂ ਤੁਹਾਡੇ ਕੱਪੜੇ ਵੀ ਪੂਰੇ ਨਹੀਂ ਸੀ ਪਾਏ ਹੋਏ, ਮੇਰੇ ਇਹ ਸੁਣਨ ਚ ਆਇਆ।
ਹਾਂ ਹਾਂ ਕੱਢੇ, ਹਾਂ ਹਾਂ ਪਾਏ, ਹਾਂ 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 ਹਾਂ। ਬਿੰਦ ਕੇ ਬਸ ਪਹਿਲਾਂ ਹੀ ਨਾ ਉਹਨੇ ਉਹ ਕੁੜੀ, ਉਹ ਪਤਾ ਨਹੀਂ ਕਿੱਥੋਂ ਉਹਨੇ ਆ ਗਈ, ਆ ਕੇ ਮਾੜਾ ਜਿਹਾ ਪਾ ਕੇ ਨਾ ਝੁੱਗਾ ਜਿਹਾ, ਹੁਣ ਪਤਾ ਨਹੀਂ ਬਿੰਦ ਕੁ ਪਹਿਲਾਂ ਹੀ ਆਈ ਹੈ, ਫਿਰ ਇਕੱਠ ਅੰਦਰ ਭੱਜ ਗਿਆ। ਤੇ
ਤੇ ਜਦੋਂ ਤੁਸੀਂ ਇਕੱਲੇ ਉਸ ਕਮਰੇ 'ਚ ਪਏ ਹੁੰਦੇ ਸੀ, ਬੰਦ ਹੁੰਦੇ ਸੀ, ਤਾਂ ਉਦੋਂ ਤੁਸੀਂ ਸੋਚਦੇ ਨਹੀਂ ਸੀ ਵੀ ਮੈਂ ਇਹ ਧੀਆਂ ਜੰਮੀਆਂ, ਇਹਨਾਂ ਦੀ ਖੁਸ਼ੀ ਮਨਾਈ, ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਇਹਨਾਂ ਦੇ ਵਿਆਹ ਕੀਤੇ?
ਹੂੰ ਹੂੰ ਸੋਚਦੀ ਵੀ ਗਾਲ ਵੀ ਨਿਕਲ ਜਾਂਦੀ ਮੈਥੋਂ, ਆਪਾਂ ਮੈਂ ਕਹਿੰਦੀ ਗਾਲਾਂ ਵੀ ਦਿੰਦੇ ਮੈਂ ਦਿਲ ਦੇ ਵਿੱਚ। ਮੈਂ ਕਹਿੰਦੀ, ਮੈਂ ਤਾਂ ਕਹਿੰਦੀ ਭਗਵਾਨ ਕਰੇ ਜਿਵੇਂ ਮੇਰੇ ਨਾਲ ਬਣਦੇ ਤੁਹਾਡੀ ਨਾਲ ਤੁਹਾਡੇ ਨਾਲ ਵੀ ਕਰੇ, ਕਹਿ ਦਿੰਦੀ ਸੀ ਮੈਂ। ਔਖੀ ਸੀ।
ਉਹ ਮੈਂ ਕਦੇ ਮੁੜਕਾ ਨਹੀਂ ਝੱਲਿਆ ਸੀਗਾ।
ਤੇ ਜਿਹੜੀ ਉਹ ਕੋਠੀ ਆ, ਉਹ ਕਿਹਦੇ ਨਾਂ ਤੇ ਹੈ?
ਉਹ ਕੋਠੀ ਨਾਂ ਤੇ ਹੈ, ਉਹ ਕੁੜੀ ਦੇ ਨਾਂ ਤੇ ਹੈ, ਮੇਰੀ ਤੇ।
ਤੁਹਾਡੀ ਕੋਠੀ ਤੁਸੀਂ ਉਹਨਾਂ ਦੇ ਨਾਂ ਤੇ ਕਰ
ਜਿਹੜੀ ਵਿਚਾਲੜੀ ਕੁੜੀ ਵੀ ਰੱਖੂੰਗੀ, ਉਹ ਕਹਿੰਦੀ ਮੈਂ ਸਾਰੀ ਉਮਰ ਰੱਖੂੰਗੀ, ਮੈਂ ਕਰੂੰਗੀ, ਸੇਵਾ ਕਰੂੰਗੀ, ਮੈਂ ਹੀ ਰੱਖੂੰਗੀ।
ਤੇ ਰਹਿੰਦੀ ਹੈ ਤੁਹਾਡੇ ਨਾਲ?
ਨਾ, ਕਿੱਥੇ ਰਹਿੰਦੀ ਹੈ?
ਤੇ ਆਪਦੇ ਨਾਂ ਪ੍ਰਾਪਰਟੀ ਕਰਾ ਲਈ?
ਹਾਂ, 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 ਉਹਨੇ ਕਰਵਾ ਕੇ ਕਹਿੰਦੇ ਦੇਖੇ, ਮੈਂ ਆਖਿਆ, ਫਿਰ ਮੈਨੂੰ ਇੱਕ ਦਿਨ ਕਹਿੰਦੀ, ਮੈਂ ਪੁੱਤ ਤੂੰ ਆਪਦੇ ਕੋਠੇ ਦਾ ਨਾਂ ਲਵਾ ਲਈ। ਫਿਰ ਮੈਂ ਹੁਣ ਕੀ ਕਰਾਂ?
ਹਾਏ ਹਾਏ।
ਮੈਨੂੰ ਕਹਿੰਦੀ ਮੈਂ ਕੀ ਕਰਾਂ, ਤੈਨੂੰ ਰੋਟੀ ਦੇ ਜਾਣੇ, ਰੋਟੀ ਦੇ ਜਾਣੇ ਥੋੜ੍ਹੀ ਹੈ ਕਹਿੰਦੀ, ਹੋਰ ਤੂੰ ਕੀ ਭਾਲਦੀ ਹੈ? ਮੈਂ ਚੁੱਪ ਕਰ ਗਈ।
ਤੁਹਾਡਾ ਕਿਤੇ ਆਣਾ ਜਾਣਾ ਨਹੀਂ ਸੀ, ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ, ਮਹੱਲੇ 'ਚ ਕੋਈ ਵੀ ਨਹੀਂ ਆਉਂਦਾ ਜਾਂਦਾ ਸੀ ਤੁਹਾਡੇ ਕੋਲ?
ਆਉਂਦਾ ਤਾਂ ਤਾਂ ਹੈ ਜੇ ਮੈਂ ਖੜੀ ਹੋਵਾਂ, ਜਦ ਉੱਠਣ ਜੋਗੀ ਨਹੀਂ ਰਹੀ, ਛੱਡਣ ਜੋਗੇ ਪਰ ਆਏ ਕੇ ਸਿਰ ਕੇ ਸਿਰ ਕੇ ਸਿਰ ਕੇ ਸਿਰ ਮੈਂ ਫਿਰਦੀ ਸੀ। ਉਹ ਕੇ ਸਿਰ ਕੇ ਤਾਂ ਹੀ ਮੇਰਾ ਪਿਸ਼ਾਬ ਵਾਲਾ ਥਾਂ ਖਰਾਬ ਹੋ ਗਿਆ।
ਤੇ ਡਾਕਟਰ ਦੇ ਵੀ ਨਹੀਂ ਲੈ ਕੇ ਜਾਂਦੇ ਸੀ?
ਉਹਨੇ ਡਾਕਟਰ ਤੋਂ ਰੱਬ ਰੱਬ ਕਰ ਦਿੱਤਾ। ਡਾਕਟਰ ਦੇ ਕਹਿੰਦੇ ਜਿਹੜਾ ਜਾਊਗਾ ਪੈਸੇ ਦੇ ਤੂੰ। ਮੈਂ ਜਦ ਮੇਰੇ ਪੈਸੇ ਹੱਥ 'ਚ ਖੋਹ ਲਏ, ਮੈਂ ਕਿੱਥੋਂ ਦੇਵਾਂ ਪੈਸੇ?
ਤੁਹਾਡੀ ਪੈਨਸ਼ਨ ਵੀ ਲੈ ਲੈਂਦੇ ਆ?
ਮੇਰਾ ਸਭ ਕੁਛ ਪਤਾ ਹੀ ਨਹੀਂ, ਸਾਰਾ ਕੁਛ ਲੈ ਲਿਆ। ਮੁੰਡਾ ਹੈਗਾ, ਪਵਨ ਨੇ ਕੀਤਾ ਉਹ ਕੇਸ। ਉਹ ਪਵਨ ਕਹਿੰਦਾ ਤੂੰ ਕਿਉਂ ਕਰਦੀ ਹੈ, ਮਰਦੀ ਹੈ, ਤੇਰੇ ਕੋਲ ਇੰਨਾ ਕੁਛ ਹੈ। ਹੁਣ ਉਹ ਮੁੰਡਾ ਚੱਕੂਗਾ।
ਤੁਹਾਡੀ ਮਾਨਸਾ ਕਿੰਨੇ ਦੀ ਪ੍ਰਾਪਰਟੀ ਸੀਗੀ, ਉਹਦਾ ਕੀ ਬਣਿਆ?
ਮਾਨਸਾ ਦੀ ਤੇ ਲੈ ਗਿਆ ਸਾਰਾ, ਮਾਨਸਾ ਪੂਰਾ ਸਾਰਾ ਲਗੇ ਲਗੜ ਉਹਨੇ ਸਾਰੀ ਇਕੱਠੀ ਕਰ ਲਈ ਉਹਨੇ।
ਕਿਹਨੇ?
ਕਹੀ ਤਾਂ ਜਾਂਦੇ ਭਤੀਜੇ ਦੇ ਮੁੰਡਾ।
ਨਾਂ ਕੀ ਹੈ ਉਹਨਾਂ ਦਾ?
ਇੱਕ ਨਾਂ ਤਾਂ ਹੈਗਾ ਉਹ ਵਕੀਲ ਨਾਂ ਧਰਿਆ, ਛੋਟੀ ਹੁੰਦੀ ਨੇ ਪਾਲੇ ਸੀ, ਕਰੇ ਸੀ, ਮੈਂ ਵਕੀਲ ਧਰ ਲਿਆ ਨਾਂ। ਉਹੀ ਬਸ ਚੌੜ ਚੌੜ ਤੇ ਪਿਆਰ ਚ। ਫਿਰ ਵਕੀਲ ਦਾ ਮੁੰਡਾ ਦੀਪਾ ਸੀ, ਦੀਪਾ, ਬਸ ਇੰਨਾ ਧਰਿਆ ਦੀਪੇ ਨੇ ਥੋੜ੍ਹੇ ਚਿਰ ਤੱਕ ਕੀਤਾ, ਫਿਰ ਬਸ ਉਹ ਮੈਨੂੰ ਕੀ ਪਤਾ ਇੱਥੇ ਲਿਖ ਦੇ, ਇੱਥੇ ਲਿਖ ਦੇ, ਲਿਖਾਈ ਗਿਆ ਮੈਥੋਂ। ਮੈਂ ਦਸਤਖਤ ਕਰੀ ਗਈ, ਮੈਨੂੰ ਕੀ ਪਤਾ ਮੇਰੇ ਨਾਲ ਧੋਖਾ ਹੋਊਗਾ। ਮੈਂ ਦਸਤਖਤ ਕਰੀ ਗਈ, ਉਹ ਸਾਰਾ ਹੜੱਪ।
ਅੱਛਾ। ਅੱਜ ਤੁਸੀਂ ਹੱਥਲ ਹੋ।
ਅੱਜ ਹੱਥਲ ਆਂ। ਉਹ ਕਹਿੰਦੇ ਪੈਸੇ ਦੇ, ਫਿਰ ਆਹ ਮੁੰਡਾ ਹੁਣ ਵਿਚਾਰਾ ਉਹਨੂੰ ਲੱਗ ਗਿਆ।
ਕਿਤੇ ਅੱਜ ਆਪਦੇ ਪਤੀ ਨੂੰ ਯਾਦ ਕਰਦੇ ਹੋ ਉਹਨਾਂ ਨੂੰ ਵੀ ਜੇ ਉਹਨਾਂ ਦਾ ਸਾਥ ਹੁੰਦਾ ਤਾਂ ਕਿਸੇ ਦੀ ਇੰਨੀ ਹਿੰਮਤ ਨਹੀਂ ਸੀ ਹੋਣੀ?
ਵੀ ਪੁੱਤ ਤੂੰ ਜੇ ਸਾਥ ਹੁੰਦਾ ਪੁੱਤ, ਫਿਰ ਮੈਂ ਕੀ ਬੰਦੀ ਨੂੰ। ਬੰਦਾ ਵੀ ਮੰਨਦਾ, ਕਦੇ ਮੰਨ ਲੈਂਦਾ, ਕਦੇ ਮੰਨਦਾ ਨਹੀਂ ਸੀ। ਕਈ ਵਾਰੀ ਕਹਿੰਦਾ ਤੂੰ ਐਵੇਂ ਕਰੀ ਜਾਂਦੀ, ਉਹ ਮਗਰ ਲਾ ਦਿੰਦੇ ਕਈ ਵਾਰੀ। ਉਹ ਤਾਂ ਸਿਆਣਾ ਸੀ, ਆਪਾਂ ਨੇ ਕਹਿ ਦਈਏ।
ਉਹ ਵੀ ਧੀਆਂ ਦੇ ਮਗਰ ਲੱਗਦੇ ਸੀ?
ਨਹੀਂ ਲੱਗਦਾ ਸੀਗਾ, ਐਸਾ ਨਹੀਂ ਲੱਗਦਾ ਸੀ। ਉਹ ਬਸ ਕਦੇ ਕਦੇ ਅਰਕ ਜਾਂਦਾ, ਪਤਾ ਨਹੀਂ ਕੀ ਹੈ। ਕਹਿੰਦਾ ਸੀ, ਮੈਂ ਕਿਹਾ, ਮੈਂ ਇੱਕ ਅੱਧੀ ਵਾਰੀ ਕਿਹਾ ਵੀ, ਮੈਂ ਕਿਹਾ ਜੀ, ਮੈਂ ਤੁਹਾਨੂੰ ਕਿਹਾ ਕੀ ਹੈ? ਮੈਂ ਤਾਂ ਕਦੇ ਬੋਲੀ ਨਹੀਂ, ਤੁਹਾਡੇ ਮੂਹਰੇ ਡਰਦੀ ਸੀ। ਕਹਿੰਦਾ ਪਤਾ ਨਹੀਂ ਮੈਨੂੰ ਕੀ ਹੋ ਗਿਆ, ਜਦੋਂ ਤੂੰ ਮੇਰੇ ਸਾਹਮਣੇ ਆਉਂਦੀ, ਕਹਿੰਦਾ ਮੇਰਾ ਇੰਝ ਜੀ ਕਰਦਾ ਵੀ ਗੋਲੀ ਮਾਰਾਂ ਤੇਰੇ।
ਤੁਹਾਡੇ?
ਹਾਂ, ਕਹਿੰਦਾ ਸੀ, ਕਿਹਾ ਕਦੇ ਵੀ ਨਹੀਂ ਸੀ, ਮੈਂ ਵੀ ਨਹੀਂ ਕਿਹਾ ਸੀ, ਉਹਨੇ ਵੀ ਨਹੀਂ ਮੈਨੂੰ ਕੁਛ ਨਹੀਂ ਕਿਹਾ ਸੀ ਕਦੇ ਵੀ। ਬਸ ਪਤਾ ਨਹੀਂ, ਕਹਿੰਦਾ ਮੈਨੂੰ 5-7 ਦਿਨਾਂ ਦਾ ਕੀ ਹੋ ਗਿਆ ਵੀ ਜਿਹਨੇ ਤੇਰੇ ਗੋਲੀ ਕੱਢ ਦੇਣੀ ਚਾਹੀਦੀ।
ਕਦੋਂ ਗੁਜ਼ਰੇ ਆ ਤੁਹਾਡੇ ਪਤੀ?
ਪਤੀ ਨੂੰ ਤਾਂ ਖਾਸਾ ਚਿਰ ਹੋ ਗਿਆ ਜੀ, 5-6 ਸਾਲ ਤੋਂ ਵੀ ਉੱਤੇ, 5-6 ਸਾਲ ਹੋ ਗਏ।
ਬਸ ਉਦੋਂ ਤੋਂ ਬਾਅਦ ਤੁਹਾਡਾ ਇਹੀ ਹਾਲ ਹੈ?
ਹਾਂ ਜੀ, ਉਹ ਤੋਂ ਬਾਅਦ ਕਹਿੰਦਾ ਸੀ ਆਊਂਗਾ, ਮੈਂ ਹੱਥ ਵੀ ਬੰਨ੍ਹਦੀ ਹਾਂ ਵੀ ਮੈਂ ਇੱਕ ਵਾਰੀ ਆ ਕੇ ਦੇਖ ਤਾਂ ਲੈ। ਆਊਗਾ ਤਾਂ ਉੱਥੋਂ ਗਏ ਵੀ ਕੌਣ ਆ ਜਾਂਦੇ ਜੀ, ਜਿਹਦੇ ਕਰਮ ਚੰਗੇ ਨਾ ਆ ਜਾਂਦਾ।
ਹੁਣ ਤੁਸੀਂ ਬਾਹਰ ਨਿਕਲੇ ਹੋ ਉਸ ਕੈਦ ਚੋਂ।
ਕੱਢੇ ਆਏ ਆ ਕੇ ਬੰਦੇ, ਗਲੀ ਆ ਗਈ ਨਾ ਹੁੱਬੋ ਬਾ ਕੇ ਜਦੋਂ ਆਪਣੇ ਕਨੀ। ਵੀ ਮੈਂ ਕਿਹਾ ਕੀ ਹੋ ਗਿਆ, ਵੀ ਜਦੋਂ ਮੈਨੂੰ ਤਾਂ ਹੁਣ ਅੰਦਰ ਪਾਈ ਬੈਠੇ ਸੀ ਵੀ ਇਹ ਉਹ ਬਿੰਦ ਕੇ ਪਹਿਲਾਂ
ਤੁਸੀਂ ਕਦੇ ਕਦੇ ਕਿਸੇ ਨੂੰ ਆਵਾਜ਼ ਮਾਰ ਕੇ, ਜਿਵੇਂ ਤੁਹਾਨੂੰ ਬੰਦ ਕਰਕੇ ਗਏ ਹੋਏ ਸੀ, ਤੁਸੀਂ ਆਪ ਨਹੀਂ ਕਦੇ ਕੋਸ਼ਿਸ਼ ਕੀਤੀ ਵੀ ਮੈਂ ਗਲੀ 'ਚ ਅਖੀਰ ਤੁਸੀਂ ਰਹਿੰਦੇ ਸੀ, ਵੀ ਮੈਂ ਕਿਸੇ ਨੂੰ ਆਵਾਜ਼ ਮਾਰ ਕੇ ਬੁਲਾਵਾਂ?
ਆਵਾਜ਼ ਮਾਰੀ, ਬਥੇਰੀਆਂ ਆਵਾਜ਼ਾਂ।
ਆਉਂਦਾ ਨਹੀਂ ਸੀ ਕੋਈ?
ਆਵਾਜ਼ਾਂ ਮਾਰੀਆਂ, ਥੱਲੇ ਪਈ ਸੀ ਨਾ, ਜੇ ਤਾਂ ਮੈਥੋਂ ਖੜਾ ਹੋਇਆ ਜਾਂਦਾ।
ਤੇ ਲੋਕ ਲਾ ਕੇ ਵਗ ਜਾਂਦੇ ਸੀ ਤੁਹਾਨੂੰ?
ਲੋਕ ਲੈ ਕੇ ਵਗ ਜਾਂਦੇ ਸੀਗੇ, ਕਿਉਂਕਿ ਉੱਠਿਆ ਨਹੀਂ ਜਾਂਦਾ ਸੀ ਮੈਥੋਂ, ਮੂਹਰੋਂ ਲੋਕ ਲਾ ਜਾਂਦੇ, ਅੰਦਰ ਹੀ ਪਈ ਰਹਿੰਦੀ ਮੈਂ ਗੰਦ 'ਚ, ਮੂਹਰੋਂ ਲੋਕ ਲਾ ਜਾਂਦੇ।
ਤੇ ਲੈਟਰਿਨ ਬਾਥਰੂਮ ਸਭ ਕੁਝ ਉੱਥੇ ਹੀ?
ਹਾਂ, ਉੱਥੇ ਤੇ ਹੀ ਕਹਿੰਦੇ ਵੀ ਆਈ ਹੱਥਾਂ ਨਾਲ ਖਾ ਰੋਟੀ ਰੋਟੀ ਖਾ ਲੈਂਦੀ ਕਦੀ।
ਉਹਨਾਂ ਹੀ ਹੱਥਾਂ ਨਾਲ?
ਕਰਾਂ ਕੀ ਹੋਰ, ਉੱਠ ਗਈ ਆਦੇ ਮੇਰੇ ਚੀਕਨੇ ਚੀਕਨੇ ਹੱਥਾਂ ਦੇ। ਫਿਰ ਮੈਨੂੰ ਐ ਕਹਿੰਦੀ ਕਈ ਵਾਰ ਤਾਂ ਧੋ ਗਈ ਬੋਤਲ ਮੇਰੀ ਪਾਣੀ ਦੀ ਤਾਂ ਰੱਖੀ ਸੀ, ਕਈ ਵਾਰ ਤਾਂ ਧੋ।
ਤੁਸੀਂ ਇੰਨਾ ਨਰਕ ਕੱਟਿਆ?
ਮੈਂ ਤਾਂ ਜੀ ਪਤਾ ਨਹੀਂ ਕੀ ਪਾਪ ਕੀਤਾ, ਨਰਕ ਖਾਧਾ ਮੈਂ ਤਾਂ ਕੀ ਬਾਲਾ ਖਾਣ। ਹੁਣ ਉਹ ਗੱਲ ਯਾਦ ਆਉਂਦੀ ਹੈ ਮੇਰੇ, ਜਿਉਣ ਨੂੰ ਜੀ ਨਹੀਂ ਕਰਦਾ ਮੇਰਾ।
ਓ।
ਉਹ ਫਿਰ ਮੈਂ ਮੁੰਡਾ ਵੀ ਸੱਦਿਆ ਸੀ, ਹੁਣ ਆ ਕੇ ਵੀ ਗਿਆ, ਥੋੜਾ ਚਿਰ ਹੋ ਗਿਆ ਪਿਓ ਪੁੱਤ ਦੋਵੇਂ।
ਪਰ ਤੁਸੀਂ ਤਾਂ ਕੋਈ ਪਾਪ ਨਹੀਂ ਕੀਤਾ, ਬੱਚੇ ਜੰਮੇ।
ਪਾਪ ਕੀਤਾ ਹੀ ਹੋਊਗਾ ਪੁੱਤ, ਕੋਈ ਪਹਿਲਾਂ ਕਰਿਆ ਹੋਊਗਾ ਕਦੇ। ਹੁਣ ਇਹ ਕਹਿੰਦੇ ਜਿਹੜਾ ਐਡੀ ਪਾਪਨ ਸੀ, ਮੈਂ ਤਾਂ ਹੀ ਸੀ ਪਤਾ ਨਹੀਂ, ਸਾਰਾ ਦਿਨ ਰੱਬ ਦਾ ਨਾਂ ਲੈਂਦੀ ਸੀ, ਕਰਦੀ ਸੀ, ਸਾਰਾ ਦਿਨ ਪਰਮਾਤਮਾ ਦਾ ਨਾਂ ਜਪਦੀ। ਮੈਂ ਕਹਿੰਦੀ ਪਰਮਾਤਮਾ ਸਹਾਈ ਹੈ, ਸਭ ਤੋਂ ਵੱਡਾ ਪਰਮਾਤਮਾ ਹੈ। ਫਿਰ ਵੀ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਉਹ ਵੀ ਮਿੱਤਲ ਦੇ ਇਲਾਜ ਕਰਵਾਇਆ, ਉੱਥੋਂ ਠੀਕ ਹੋ ਗਈ ਸੀ ਆਪਾਂ ਨੇ।
ਹੁਣ ਤੁਹਾਨੂੰ ਯਕੀਨ ਆਉਂਦਾ ਵੀ ਹਾਂ ਤੁਸੀਂ ਉੱਥੋਂ ਨਿਕਲਿਆ, ਉਹ ਚੁੰਗਲ ਚੋਂ ਨਿਕਲਿਆ ਏ ਤੁਸੀਂ? ਤੁਹਾਨੂੰ ਬਾਹਰ ਆ ਕੇ ਯਕੀਨ ਆਉਂਦਾ ਇਸ ਗੱਲ
ਉਹ ਤਾਂ ਜੀ ਮੈਨੂੰ ਆਉਂਦਾ ਹੈ, ਆਉਂਦਾ। ਜਦੋਂ ਕੋਈ ਆਇਆ ਨਹੀਂ ਨਾ ਦੀਂਦਾ ਆਪਦਾ, ਫੇਰ ਆਇਆ ਆਉਂਦਾ ਵੀ ਤੇਰੇ ਕੋਲ ਕੋਈ ਆਇਆ ਨਹੀਂ ਹੈ, ਆਇਆ ਨਹੀਂ, ਕੀ ਗੱਲ, ਜਿਹੜੇ ਆਏ ਸੀ ਉਹ ਵੀ ਸਾਥ ਛੱਡ ਗਏ।
ਨਹੀਂ, ਸਾਰੇ ਹੀ ਤੁਹਾਡੇ ਨਾਲ ਹੈ। ਦੇਖੋ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਐਸਐਸਪੀ ਸਾਹਿਬ ਜੋ ਬਠਿੰਡੇ ਐਸਐਸਪੀ ਸਾਹਿਬ ਨੇ ਅਮਨੀਤ ਕੌਂਡਲ, ਉਹਨਾਂ ਨੇ ਬਹੁਤ ਮਦਦ ਕੀਤੀ।
ਮਦਦ ਕੀਤੀ।
ਇੰਸਪੈਕਟਰ ਜਸਵਿੰਦਰ ਕੌਰ ਵਿਮਨ ਸੈੱਲ ਦੇ ਜਿਹੜੇ ਹੈਗੇ ਨੇ, ਉਹਨਾਂ ਨੇ ਬਹੁਤ ਮਦਦ ਕੀਤੀ। ਸਹਾਰਾ ਜਨ ਸੇਵਾ ਦੇ ਵਿਜੇ ਗੋਇਲ ਹੈ, ਉਹਨਾਂ ਨੇ ਬੜੀ ਮਦਦ ਕੀਤੀ। ਆ ਮੁੰਡਾ ਦੇਖੋ, ਦਿਨ ਰਾਤ ਤੁਹਾਡੇ ਨਾਲ ਹੈ ਸੰਦੀਪ।
ਇਹ ਤਾਂ ਛੱਡਦਾ ਹੀ ਨਹੀਂ ਮੇਰਾ ਖਹਿੜਾ ਆਪਾਂ ਨੂੰ ਕਦੇ ਵਿਚਾਰਾ।
ਤਾਂ ਫਿਰ ਤੁਸੀਂ ਕਿਉਂ ਇਹ ਗੱਲ ਕਹਿੰਦੇ ਹੋ ਵੀ ਤੁਹਾਡੇ ਨਾਲ ਕੋਈ ਹੈ ਨਹੀਂ? ਅਸੀਂ ਵੀ ਹੁਣ ਦੇਖੋ ਤੁਹਾਡੇ ਬੱਚੇ ਤੁਹਾਡੇ ਕੋਲੇ ਆਏ ਆ।
ਉਹ ਤਾਂ ਠੀਕ ਹੈ।
ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ ਤੁਹਾਡੇ ਕੋਲੇ?
ਹੁਣ ਨਰਮ ਹੈ, ਦੇਖੋ ਹੁਣ ਜਦ ਜਾਂਦਾ ਹੈ, ਬੀਬੀ ਮੈਂ ਆਉਣਾ, ਤੂੰ ਬੈਠ ਰੋਟੀ ਲਿਆਉਣਾ। ਹੁਣ ਕੋਈ ਨਾ ਕੋਈ ਫਿਰ ਹੋਰ ਵੀ ਕਹਿੰਦਾ ਤੇ ਨਰਮ ਜਵਾਬ
ਸੰਦੀਪ, ਇੱਧਰ ਆ ਕੇ ਤੁਸੀਂ ਦੱਸੋ ਵੀ ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਮਾਤਾ ਨੂੰ ਕੱਢਿਆ, ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਕੱਢਿਆ?
2 ਮਿੰਟ ਚਿਰ ਲੱਗ ਜਾਂਦਾ ਵਿਚਾਰਾ, ਜਵਾਬ ਦਿੰਦਾ ਨਹੀਂ ਕਿਸੇ ਨੂੰ ਵੀ।
ਬੈਠ ਜਾਓ, ਬੈਠ ਜਾਓ। ਤਾਂ ਸਾਡੇ ਨਾਲ ਸੰਦੀਪ, ਉਹ ਵਲੰਟੀਅਰ ਹੈ, ਸਹਾਰਾ ਜਨ ਸੇਵਾ ਸੰਸਥਾ, ਬੜੀ ਪੁਰਾਣੀ ਸੰਸਥਾ ਹੈ ਬਠਿੰਡੇ ਦੀ, ਜਿਨ੍ਹਾਂ ਨੂੰ ਵਿਜੇ ਗੋਇਲ ਜੀ ਚਲਾਉਂਦੇ ਨੇ ਤੇ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕਦੋਂ ਪਤਾ ਲੱਗਦਾ। ਸੰਦੀਪ, ਕਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਪਰਸਰਾਮ ਨਗਰ ਵਿਖੇ ਜਿਹੜੀ ਮਾਤਾ ਹੈਗੀ ਆ, ਉਹ ਅਜਿਹੀ ਹਾਲਤ ਦੇ ਵਿੱਚ ਹੈ, ਪਿਛਲੇ 1.5-2 ਸਾਲ ਤੋਂ ਬੰਦ ਨੇ?
ਸਾਨੂੰ 28 ਤਰੀਕ ਨੂੰ ਪਤਾ ਲੱਗਿਆ ਜੀ, ਪਰਸਰਾਮ ਨਗਰ ਗਲੀ ਨੰਬਰ 7/1 ਦੇ ਵਿੱਚ ਮਾਤਾ ਜੀ ਆ, ਜਿਨ੍ਹਾਂ ਦੀ ਉਮਰ 70-80 ਸਾਲ ਆ ਜੀ, ਉਹ 1.5-2 ਸਾਲ ਤੋਂ ਬੰਦ ਆ ਅਤੇ ਇਹਨਾਂ ਦੇ ਜਵਾਈ ਵਗੈਰਾ ਅੰਦਰੋਂ ਜਿੰਦਾ ਲਾ ਕੇ ਚਲਾ ਜਾਂਦਾ ਸੀਗਾ।
ਕਿਹੋ ਜਿਹੇ ਮਤਲਬ ਇਹ ਮਾਹੌਲ 'ਚ ਸੀਗੇ, ਘਰ ਕਿਹੋ ਜਿਹਾ ਉਹ, ਜਿੱਥੇ ਕਿਸੇ ਕੋਠੇ 'ਚ ਸੀ, ਕਮਰੇ 'ਚ ਸੀ, ਕਿਵੇਂ ਸੀ?
ਇੱਕ ਕੋਠੀ ਸੀ, ਬੰਦ ਕਮਰਾ ਸੀ ਜੀ, ਬਾਹਰੋਂ ਲੋਕ ਲਾ ਕੇ ਚਲੇ ਜਾਂਦੇ ਸੀਗੇ ਅਤੇ ਉਹਨਾਂ ਨੂੰ ਇੱਕ ਟਾਈਮ ਦੀ ਰੋਟੀ ਦੇ ਦਿੰਦੇ ਸੀਗੇ, ਉਹੀ ਇਹ ਰੋਟੀ ਤਿੰਨ ਟਾਈਮ ਖਾਂਦੇ ਸੀ ਜੀ।
ਅੱਛਾ, ਕਿ ਦੱਸ ਰਹੇ ਸੀਗੇ ਗੋਇਲ ਸਾਹਿਬ ਵੀ ਮੈਨੂੰ ਫੋਨ ਤੇ, ਕਹਿੰਦੇ ਵੀ ਪਾਣੀ 'ਚ ਭਿਉਂ ਕੇ ਜਿਹੜੀ ਹੈ ਉਹ ਉਸੇ ਤਰ੍ਹਾਂ ਹੀ ਖਾਂਦੇ ਸੀ ਮਾਤਾ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਇਹਨਾਂ ਨੂੰ ਗਏ ਹੋ ਲੈਣ ਵਾਸਤੇ, ਰੈਸਕਿਊ ਕਰਨ ਵਾਸਤੇ, ਫਿਰ ਕਿਵੇਂ ਐਂਟਰ ਕਿਵੇਂ ਕੀਤਾ?
ਐਂਟਰ ਅਸੀਂ ਪ੍ਰਸ਼ਾਸਨ ਦੀ ਮਦਦ ਲਈ ਜੀ, ਜਿਹੜੇ ਵੂਮੈਨ ਹੈਲਪ ਦੇ ਆ ਜਸਵਿੰਦਰ ਕੌਰ ਜੀ, ਉਹਨਾਂ ਨੂੰ ਵੀ ਮੌਕੇ 'ਤੇ ਬੁਲਾਇਆ, ਥਾਣਾ ਕਨਾਲ ਨੂੰ ਵੀ ਮੌਕੇ 'ਤੇ ਬੁਲਾਇਆ ਜੀ।
ਹਾਂ,
ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਇਹਨਾਂ ਨੂੰ ਲੈ ਕੇ ਆਏ, ਸਿਵਲ ਹੋਸਪਿਟਲ ਐਡਮਿਟ ਕਰਾ ਦਿੱਤਾ।
ਠੀਕ ਹੈ।
ਬਾਕੀ ਇਹਨਾਂ ਦਾ ਟਰੀਟਮੈਂਟ ਵਗੈਰਾ ਚੱਲ ਰਿਹਾ ਜੀ।
ਉਦੋਂ ਦੱਸ ਰਹੇ ਸੀ, ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ ਮੇਰੀ, ਕਹਿੰਦੇ ਕਾਫੀ ਇਹਨਾਂ ਦੀ ਜਿਹੜੀ ਹਾਲਤ ਸੀਗੀ ਉਦੋਂ ਨਾਜ਼ੁਕ ਸੀ ਜਦੋਂ ਤੁਸੀਂ ਲੈ ਕੇ ਆਏ ਹੋ ਇਹਨਾਂ ਨੂੰ।
ਹਾਂਜੀ ਹਾਂਜੀ, ਕਾਫੀ ਨਾਜ਼ੁਕ ਸੀ ਜੀ, ਹੁਣ ਅੱਗੇ ਨਾਲੋਂ ਕਾਫੀ ਸੁਧਾਰ ਆ ਜੀ।
ਤੇ ਸੀ ਕਿਸ ਤਰ੍ਹਾਂ ਦੀ ਅਵਸਥਾ ਦੇ ਵਿੱਚ ਵੀ ਦੱਸ ਰਹੇ ਸੀਗੇ ਗੋਇਲ ਸਾਹਿਬ ਵੀ, ਕਹਿੰਦੇ ਕੱਪੜੇ ਵਗੈਰਾ ਵੀ ਪੂਰੇ ਨਹੀਂ ਸੀ ਪਾਏ ਹੋਏ ਮਾਤਾ ਦੇ।
ਹਾਂਜੀ, ਕੱਪੜੇ ਵਗੈਰਾ ਵੀ ਨਹੀਂ ਪਾਏ ਹੋਏ ਸੀ, ਜਾ ਕੇ ਅਸੀਂ ਪਾਏ ਆ ਜੀ ਫਿਰ।
ਤੇ ਉਹ ਮਤਲਬ ਜਿਹੜੇ ਕਮਰੇ 'ਚ ਸੀ ਉਹ ਵੀ ਪੂਰਾ ਗੰਦਾ ਕਮਰਾ ਸੀ।
ਜਮਾਂ ਗੰਦਾ, ਮੁਸ਼ਕ ਬਹੁਤ ਮਾਰਦੀ ਸੀ, ਕਿਸੇ ਤੋਂ ਖੜ੍ਹੇ ਵੀ ਨਹੀਂ ਜਾਂਦੇ ਸੀ ਜੀ।
ਮੱਖੀਆਂ ਮਾਰਦੀਆਂ ਸੀ ਤਾਂ।
ਹਾਂ, ਅੱਛਾ, ਪਰਿਵਾਰ ਬਾਰੇ ਦੱਸੋ ਤੁਸੀਂ ਵੀ ਇਹਨਾਂ ਦੇ ਪਰਿਵਾਰ 'ਚ ਜਿਵੇਂ ਤਿੰਨ ਕੁੜੀਆਂ ਨੇ, ਜਵਾਈ ਵੀ ਨੇ, ਚੰਗੇ ਭਲੇ ਨੇ ਉਹ, ਤੇ ਤੁਸੀਂ ਦੱਸ ਰਹੇ ਸੀਗੇ ਕਿ ਇਹਨਾਂ ਦੀ ਮਾਤਾ ਦੀ ਪ੍ਰਾਪਰਟੀ ਵੀ ਬਹੁਤ ਸੀਗੀ, ਉਹਦਾ ਫਿਰ ਕੀ ਬਣਿਆ?
ਉਹ ਤਾਂ ਜਮਾਈ ਕੋਲੇ ਅਤੇ ਕੁੜੀਆਂ ਕੋਲੇ ਆ ਜੀ ਪ੍ਰੋਪਰਟੀ, 2.5-3 ਕਰੋੜ ਦੀ ਪ੍ਰੋਪਰਟੀ ਸੀ ਜੀ ਇਹਨਾਂ ਕੋਲੇ।
ਜਮਾਈ ਕਰ।
ਇਹਨਾਂ ਦੇ ਪਤੀ ਵੀ ਸਰਕਾਰੀ ਅਫਸਰ ਸੀਗੇ, ਉਹਨਾਂ ਦੀ ਪੈਨਸ਼ਨ ਵਗੈਰਾ ਵੀ ਆਉਂਦੀ, ਉਹ ਵੀ ਇਹਨਾਂ ਦੇ ਕੋਲ ਨਹੀਂ ਸੀ ਰਹਿਣ।
ਹਾਂਜੀ, ਸਰਕਾਰੀ ਅਫਸਰ ਸੀ। ਉਹ ਇਹਨਾਂ ਤੋਂ ਸਾਈਨ ਕਰਾ ਕੇ ਲੈ ਜਾਂਦੇ ਆ ਜੀ ਪੈਨਸ਼ਨ 'ਤੇ, ਅਤੇ 15,000 ਰੁਪਏ ਇਹਨਾਂ ਦੀ ਪੈਨਸ਼ਨ ਆਉਂਦੀ ਹੈ ਮਹੀਨੇ ਦੀ, ਉਹ ਕਢਾ ਲੈਂਦੀ ਹੈ ਜੀ ਕੁੜੀ, ਆਉਂਦੀ ਹੈ ਕੋਈ ਇਹਨਾਂ ਕੋਲੇ, ਇਹਨਾਂ ਦੀ ਛੋਟੀ ਕੁੜੀ।
ਹਾਂ, ਮਤਲਬ ਜਿਵੇਂ ਪੈਸੇ ਦੀ ਖਾਣ ਹੈ ਬਸ ਉਹ ਰੱਖਿਆ ਹੋਇਆ ਹੈ, ਬਾਕੀ ਹਾਲਾਤ ਜਿਹੜੇ ਨੇ ਉਹ ਜਾਨਵਰਾਂ ਤੋਂ ਵੀ ਬੱਤਰ ਹੈ।
ਹਾਂਜੀ ਹਾਂਜੀ, ਜਾਨਵਰਾਂ ਤੋਂ ਵੀ ਬੱਤਰ ਹੈ ਬਿਲਕੁਲ ਜੀ।
ਜਾਨਵਰ ਹੀ ਸੌਖੇ ਹੋਣਗੇ ਜੀ, ਮੇਰੇ ਨਾਲ ਤਾਂ ਜਾਨਵਰ ਵੀ ਸੌਖਾ ਹੋਊਗਾ ਜਿਹੜਾ ਮੇਰੇ ਨਾਲ ਕੀਤੀ ਹੈ।
ਤੁਸੀਂ ਹੁਣ ਜਾਣਾ ਚਾਹੁੰਦੇ ਹੋ ਉਹਨਾਂ ਦੇ ਨਾਲ, ਉਹਨਾਂ ਦੇ ਕੋਲੇ ਜਾਣਾ ਚਾਹੁੰਦੇ ਹੋ?
ਕਿੱਥੇ ਜਾਣਾ ਤਾਂ ਚਾਹੀਦਾ, ਜੇ ਕੁਛ ਕਰਨਗੇ ਪੁੱਤ ਫੇਰ ਹੀ ਹੈ, ਜੇ ਫਿਰ ਉਹੀ ਕੀਤਾ ਹਾਲ, ਮੈਂ ਫਿਰ ਕੀ ਕਰੂੰਗੀ ਜਾ ਕੇ, ਫਿਰ ਮੈਂ ਕਿੱਧਰ ਜਾਊਂਗੀ? ਜਾਣਾ ਕਿਹਦਾ ਕਿਹਦਾ ਨਹੀਂ ਜੀ ਕਰਦਾ ਹੈਗਾ ਘਰੇ ਜਾਣ ਨੂੰ, ਮੈਨੂੰ ਐਂ ਦੱਸ, ਜੇ ਘਰਦਾਰ ਹੋਊ ਕਿਤੇ ਮਾੜਾ ਮੋਟਾ ਪੱਕਾ ਹੋਊ ਫਿਰ ਹੈ।
ਵੀ ਹੁਣ ਤਾਂ ਤੁਹਾਨੂੰ ਲੋਕਾਂ ਨੇ ਬਚਾ ਲਿਆ, ਕੱਢ ਲਿਆ।
ਹੁਣ ਉਹ ਮੁੰਡਾ ਕਹਿੰਦਾ ਬਸ ਵੀ ਕਿਸੇ ਦੀ ਤਾਕਤ ਨਹੀਂ, ਪਾਵਨ ਨਹੀਂ ਸੀ ਆਪਣਾ ਆਇਆ ਦੇਖ, ਉਹ ਕਹਿੰਦਾ ਵੀ ਇਹਨਾਂ ਦੀ ਤਾਕਤ ਨਹੀਂ ਕਿਤੇ, ਤੂੰ ਕਿੱਥੇ ਨਾ ਜਾ ਜੇ ਤੂੰ, ਮੈਂ ਕਰੂੰ ਹੁਣ। ਮੈਂ ਤਾਂ ਹੀ ਕਹਿੰਦਾ ਸੀ ਵੀ ਚੁੱਪ ਕਰਦਾ ਸੀ ਕਹਿੰਦਾ।
ਹੂੰ ਹੂੰ
ਤੇ ਫਿਰ ਕਹਿੰਦੇ ਤੈਨੂੰ ਪਾਵਨ ਜਾਣ ਕੇ ਕਰਦਾ ਹੈ, ਸਾਰੇ ਕਹਿਣ ਲੱਗੇ ਪਾਵਨ ਖਾਣ ਦਾ ਮਾਰਿਆ ਕਹਿੰਦਾ ਵੀ ਪਾਵਨ ਕਹਿੰਦਾ ਮੈਂ ਕਰਨਾ ਕੀ ਹੈ, ਮੈਂ ਕਰ ਕਿਉਂ ਕਰਨਾ।
ਹੂੰ
ਉਹ ਫਿਰ ਹੁਣ ਕਹੀ ਜਾਂਦਾ ਆਇਆ ਸੀਗਾ, ਕਹੀ ਕਹੀ ਕਹਿੰਦਾ ਕੋਈ ਨਾ ਪੁੱਤ, ਮੁੰਡੇ ਨੂੰ ਵੀ ਕਹੇਗਾ ਕਿ ਤੂੰ ਮਰਦ ਤੇਰੀ ਆਂਟੀ ਦੀ ਨਿਗਾਹ ਰੱਖੀ।
ਬਿਲਕੁਲ, ਤਾਂ ਸਾਡੇ ਨਾਲ ਮਾਤਾ ਲਾਜਵੰਤੀ ਨੇ ਔਰ ਇਹਨਾਂ ਨੇ ਆਪਦੀ ਦੁੱਖ ਭਰੀ ਜਿਹੜੀ ਕਹਾਣੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ, ਹੱਡ ਬੀਤੀ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ ਵੀ ਕਿਸ ਤਰ੍ਹਾਂ ਤਿੰਨ ਤਿੰਨ ਧੀਆਂ, ਧੀ ਤਾਂ ਇੱਕ ਹੁੰਦੀ ਹੈ ਕਹਿੰਦੇ, ਉਹੀ ਬਹੁਤ ਹੁੰਦੀ ਹੈ, ਤੇ ਜੇਕਰ ਮਾਂ-ਬਾਪ ਦੇ ਭੀੜ ਪਵੇ, ਜਿਹੜੀਆਂ ਧੀਆਂ ਨੇ ਉਹ ਸਭ ਕੁਝ ਭੁੱਲ ਕੇ, ਆਪਦਾ ਸਾਰਾ ਦੁੱਖ ਜਿਹੜਾ ਹੈਗਾ, ਆਪਦੇ ਵੀ ਦੁੱਖ ਭੁੱਲ ਕੇ ਜਿਹੜਾ ਹੈ ਉਹ ਆਪਣੀ ਮਾਂ-ਬਾਪ ਦੇ ਉੱਪਰ ਛਾਂ ਬਣ ਜਾਂਦੀਆਂ ਨੇ। ਪਰ ਇੱਥੇ ਤਿੰਨ ਤਿੰਨ ਧੀਆਂ, ਤਿੰਨ ਤਿੰਨ ਜਵਾਈ, ਅਸੀਂ ਕਹਿੰਦੇ ਅਸੀਂ ਧੀ ਦੇ ਕੇ ਪੁੱਤ ਲੈਂਦੇ ਹਾਂ, ਜਵਾਈ ਵੀ ਪੁੱਤਾਂ ਦੇ ਬਰਾਬਰ ਹੁੰਦੇ ਨੇ, ਪਰ ਇੱਥੇ ਨਾ ਧੀਆਂ ਨੇ ਸਾਰ ਲਈ, ਨਾ ਜਵਾਈਆਂ ਨੇ ਸਾਰ ਲਈ ਉਹਨਾਂ।